ਸਾਡੀਆਂ ਫਸਲਾਂ ਤਬਾਹ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਪੈਰ ਨਹੀਂ ਕੀਤੀ, ਦੋ ਬੰਨੇ ਧੁੱਸੀ ਬੰਨ੍ਹ ਲਾ ਕੇ ਸਾਡੀਆਂ ਜੱਦੀ ਮਾਲਕੀਆਂ ਪੈਲੀਆਂ ਦੇ ਵਿੱਚ ਜਿਹੜਾ ਕਿ ਪਾਣੀ ਛੱਡਿਆ ਗਿਆ। ਆ ਚੁੱਕੇ ਆ ਜਿਹੜੀ ਚੀਜ਼ ਆ। ਹੁਣ ਸਰਕਾਰ ਨੇ ਕੀ ਦੇਣਾ? ਪਿਛਲੀ ਵਾਂਗੂ 6800 ਰੁਪਈਆ ਕੋਝਾ ਮਜ਼ਾਕ ਕੀਤਾ ਪਿਛਲੀ ਵਾਰੀ, ਉਹ ਵੀ ਅੱਧਾ ਕਿਸਾਨਾਂ ਨੂੰ ਮਿਲਿਆ, ਅੱਧਿਆਂ ਨੂੰ ਮਿਲਿਆ ਨਹੀਂ। ਜਿਹੜਾ ਹੁਣ ਹੜ੍ਹ ਦੇ ਨਾਲ ਰੇਤਾ ਪੈ ਗਿਆ, ਉਹ ਵੀ ਸਰਕਾਰ ਦਾ ਜੀ, ਉਹ ਸਰਕਾਰ ਦੇ ਚੁੱਕਣਗੇ ਨੁਮਾਇੰਦੇ ਜਿਹੜੇ ਕੋਈ।
ਇਹਨਾਂ ਦੇ ਵਿੱਚ ਸਰਕਾਰ ਨੇ ਹਰੀਕੇ ਹੈਡ ਦਾ ਜਦੋਂ ਨਿਰਮਾਣ ਹੋਇਆ, ਧੱਕੇ ਨਾਲ ਸਾਡੀਆਂ ਜ਼ਮੀਨਾਂ 'ਚ ਪਾਣੀ ਛੱਡਿਆ ਗਿਆ, ਕਿਉਂਕਿ ਇਹ ਬਹੁਤ ਵੱਡਾ ਧੋਖਾ ਸਾਡੇ ਕਿਸਾਨਾਂ ਨਾਲ। ਜਿੰਨੀ ਵੀ ਹਰੀਕੇ ਤੋਂ ਲੈ ਕੇ ਖੇਮਕਰਨ ਤੱਕ, ਹਲਕੇ ਤੱਕ ਜਿੰਨਾ ਵੀ ਬੰਨ੍ਹ ਆ, ਜਿੱਥੋਂ ਬੰਨ੍ਹ ਦਰਿਆ ਦੀ ਹੜ੍ਹ ਆਉਣ ਦੇ ਕਾਰਨ ਘਿਰਬਾਂ ਪੈ ਕੇ ਬੰਨ੍ਹ ਟੁੱਟਣ ਦਾ ਖਤਰਾ, ਉੱਥੇ ਪੱਥਰ ਲਗਾਇਆ ਜਾਵੇ। ਇਹ ਤੇ ਬਿਨਾਂ ਵਜ੍ਹਾ ਹੀ ਜਿਹੜੇ ਸਰਕਾਰਾਂ ਕਰੋੜਾਂ ਰੁਪਈਆ ਖਰਚ ਲਾ ਰਹੀ ਹੈ, ਇਹ ਬੇਫਾਲਤੂ ਆ ਜੀ।
ਮਾਲਕ ਆ, ਸਾਡੇ ਆਧਾਰ ਕਾਰਡ ਚੈੱਕ ਕੀਤੇ ਜਾਂ ਕਿੰਨੀਆਂ ਕੁ ਜ਼ਮੀਨਾਂ ਦੇ ਅਸੀਂ ਮਾਲਕ ਆ, ਤੇ ਸਾਨੂੰ ਆਂਹਦਾ ਵੀ ਤੁਸੀਂ ਬੰਨ੍ਹ ਲਵਾ ਵਾ। ਪਿਛਲੀ ਨੋਜ ਬੱਧੀ ਪਿੱਛੇ ਅਸੀਂ ਹਜ਼ਾਰ ਹਜ਼ਾਰ ਰੁਪਈਆ ਕਿੱਲੇ ਨੂੰ ਲਾ ਕੇ 8-10 ਲੱਖ ਰੁਪਈਆ ਅਸੀਂ ਨੋਜ ਦੇ ਉੱਤੇ ਲਾਇਆ। ਉਹ ਨੋਜ ਰੁੜ੍ਹ ਗਈ, ਬਾਅਦ 'ਚ ਠੇਕੇਦਾਰ ਨੇ ਪੱਥਰ ਲਾਇਆ, ਉਹ ਸਾਰਾ ਮਿੱਟੀ ਸਾਡੀ ਵਿੱਚੇ ਕਰ ਲਈ।
ਜ਼ਿਲ੍ਹੇ ਦੇ ਹਲਕਾ ਪੱਟੀ ਦੇ ਅਸੀਂ ਇਸ ਵੇਲੇ ਘੜੁੰਮ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਤਸਵੀਰ ਜਿਹੜੀ ਆ ਉਹ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਇਹ ਕਿਸਾਨ ਵੀਰਾਂ ਦੀ ਵਿਖਾ ਦਿੱਤੀ ਜਾਵੇ ਕਿ ਜਿਨ੍ਹਾਂ ਦੀ ਲਗਭਗ ਇਧਰ ਕਈ ਪਿੰਡਾਂ ਦੀ ਹੁਣ ਹਰੀਕੇ ਫਲੱਡ ਗੇਟ ਖੋਲ੍ਹਣ ਦੇ ਕਾਰਨ ਜਿਹੜੀ ਆ 2500 ਏਕੜ ਜ਼ਮੀਨ ਜਿਹੜੀ ਆ, ਜਿਹੜੀ ਫਸਲ ਹੈ ਉਹ ਡੁੱਬ ਚੁੱਕੀ ਹੈ ਅਤੇ ਹੜ੍ਹਾਂ ਦਾ ਖਤਰਾ ਜਿਹੜਾ ਹੁਣ ਇਹ ਪਾਣੀ ਘਰਾਂ ਤੱਕ ਵੀ ਪਹੁੰਚਣਾ ਜਿਹੜਾ ਉਹ ਸ਼ੁਰੂ ਹੋ ਜਾਵੇਗਾ ਜੇਕਰ ਇਸੇ ਤਰ੍ਹਾਂ ਬਾਰਿਸ਼ ਹੁੰਦੀ ਰਹੀ। ਕਿਸਾਨਾਂ ਦੇ ਵਿੱਚ ਰੋਸ ਵੀ ਹੈ, ਟਰੈਕਟਰ ਪਾਣੀ ਦੇ ਵਿੱਚ ਖੁੱਭੇ ਪਏ ਨੇ, ਤਿੰਨਾਂ ਦਿਨਾਂ ਬਾਅਦ ਅੱਜ ਬਾਹਰ ਕੱਢੇ ਗਏ ਨੇ। ਕੀ ਭਾਵਨਾਵਾਂ ਨੇ ਅਤੇ ਸਰਕਾਰ ਤੱਕ ਕੀ ਰੋਸ ਹੈ, ਉਹ ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਆ। ਪਰ ਫਿਲਹਾਲ ਦੱਸ ਦਈਏ ਕਿ ਇਹ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਇਹ ਕੋਈ ਚੰਗੀ ਤਸਵੀਰ ਨਹੀਂ ਲੱਗ ਰਹੀ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਕਿਸਾਨਾਂ ਨੂੰ ਇੱਕ ਵਾਰ ਫਿਰ 2023 ਤੋਂ ਬਾਅਦ ਇੱਕ ਵੱਡੀ ਮਾਰ ਜਿਹੜੀ ਹੈ ਉਹ ਵੱਜੀ ਹੈ। ਸਾਡੇ ਨਾਲ ਕਿਸਾਨ ਜਥੇਬੰਦੀ ਦੇ ਆਗੂ ਮੌਜੂਦ ਨੇ। ਸਭ ਤੋਂ ਪਹਿਲਾਂ ਕਿਸਾਨਾਂ ਨਾਲ ਗੱਲ ਕਰਦੇ ਹਾਂ। ਵੀਰ ਜੀ, ਕੀ ਨਾਮ ਆਪਣਾ ਤੇ ਕਿਹੜਾ ਪਿੰਡ ਜੀ?
ਵੀਰ ਜੀ, ਪਿੰਡ ਬਸਤੀ ਲਾਲ ਸਿੰਘ ਦਾਲੀ, ਗੱਟਾ ਬਾਦਸ਼ਾਹ ਲਖਵਿੰਦਰ ਸਿੰਘ ਮੇਰਾ ਨਾਂ ਜੀ।
ਪਿਛਲੇ ਕਿੰਨੇ ਸਮੇਂ ਤੋਂ ਤੁਸੀਂ ਇਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ ਤੇ ਪਾਣੀ ਦੇ ਨਾਲ ਤੁਹਾਡਾ ਮੱਥਾ ਲੱਗਦਾ ਆ ਰਿਹਾ ਜੀ?
ਅਸੀਂ ਜੀ ਜਦੋਂ ਤੋਂ ਹੈਡ ਬਣਿਆ, ਉਦੋਂ ਤੋਂ ਹੀ ਅਸੀਂ ਤੇ ਇਸੇ ਹਾਲਾਤਾਂ, ਸਾਡੇ ਤੇ ਪੁਰਖੇ ਵੀ ਇਸੇ ਹਾਲਾਤਾਂ ਦੇ ਵਿੱਚ ਹੀ ਰਹਿ ਰਹੇ ਆ। ਤੇ ਜਦੋਂ ਤੋਂ ਅਸੀਂ ਸੁਰਤ ਸੰਭਲੇ, ਅਸੀਂ ਵੀ ਇਹਨਾਂ ਹਾਲਾਤਾਂ ਦੇ ਵਿੱਚ ਹੀ ਆ। ਜੀ ਜੀ। ਜੋ ਕਿ ਸਾਡੇ ਨਾਲ ਸਰਕਾਰ ਨੇ ਸਾਡੇ ਪੁਰਖਿਆਂ ਨਾਲ ਧੋਖਾ ਕੀਤਾ, ਜਿਹੜੇ ਕਿ ਹੈੜ ਬੰਨ ਕੇ ਕੋਈ ਰਿਕੁਆਇਰ ਨਹੀਂ ਕੀਤੀ, ਦੋ ਮੰਨੀ ਤੁਸੀਂ ਬੰਨ ਲਾ ਕੇ ਸਾਡੀਆਂ ਜੱਦੀ ਮਾਲਕੀਆਂ ਪੈਲੀਆਂ ਦੇ ਵਿੱਚ ਜਿਹੜਾ ਕਿ ਪਾਣੀ ਛੱਡਿਆ ਗਿਆ।
ਜੀ ਜੀ
ਕਿਉਂਕਿ ਕਿਸੇ ਦੀ ਆਪਾਂ ਉਤਰਾ ਕਿਸੇ ਅਸੀਂ ਕੋਈ ਨਹਿਰ ਦਾ ਪਾਣੀ ਕਿਸੇ ਨੇ ਵੀਰ ਨੇ ਮਾਝੇ ਵੱਲੇ ਲਾਉਣਾ ਹੋਵੇ, ਉਹ ਖਾਲ ਦੇ ਵਿੱਚੋਂ ਕੋਈ ਪਾਣੀ ਮੰਨ ਲੇ, ਉਹਨੂੰ ਜੁਰਮਾਨਾ ਪੈਂਦਾ ਵਾ।
ਜੀ।
ਸਾਰਾ ਕੁਝ ਉਹ ਸਰਕਾਰ ਦਾ ਹੁੰਦਾ। ਜਿਹੜਾ ਸਾਨੂੰ ਡੋਬਣ ਲਈ ਇਹ ਕੋਈ ਇਹਦੇ ਸਰਕਾਰ ਜ਼ਿੰਮੇਵਾਰ ਨਹੀਂ ਗੀ ਜਦੋਂ ਅਸੀਂ ਡੁੱਬਦੇ ਆ।
ਜੀ ਜੀ, ਮੈਂ ਪੁੱਛਣਾ ਚਾਹਾਂਗਾ ਕਿ ਲੰਮੇ ਸਮੇਂ ਤੋਂ ਇਹ ਪਾਣੀ ਦੇ ਨਾਲ ਮੱਥਾ ਲੱਗਦਾ ਰਿਹਾ, ਇਹਦਾ ਹੱਲ ਕੀ ਹੈ? ਤੁਸੀਂ ਇਹਦਾ ਹੱਲ ਲੈ ਕੇ ਕਦੀ ਸਰਕਾਰਾਂ ਤੱਕ ਆਵਾਜ਼ ਨਹੀਂ ਪਹੁੰਚਾਈ?
ਅਸੀਂ ਵੀਰ ਜੀ ਹਰ ਸਰਕਾਰ ਗਾੜੀ, ਹੜ੍ਹ ਪੀੜਤ ਜਦੋਂ ਦੀ ਸਾਡੀ ਕਮੇਟੀ ਬਣੀ ਆ, ਅਸੀਂ ਹਰ ਸਰਕਾਰ ਨੇ ਗਾੜੀ ਮਿਹਨਤ ਕੀਤੀ ਆ ਵੀ ਇਹਦਾ ਇੱਕੋ ਹੀ ਹੱਲ ਆ, ਚਾਹੇ ਤੇ ਇਹਨੂੰ ਸਾਨੂੰ ਠੇਕਾ ਬੱਧਾ ਜਾਵੇ ਤਾਰਾਂ ਤੋਂ ਪਾਰ ਜਿਸ ਤਰ੍ਹਾਂ ਜੇ, ਤੇ ਚਾਹੇ ਇਹਨੂੰ ਨਹਿਰੀ ਰੂਪ ਕੀਤਾ ਜਾਵੇ।
ਜੀ ਜੀ ਜੀ
ਜੇਕਰ ਇਹਨਾਂ ਰਾਜਸਥਾਨ ਹਰਿਆਣੇ ਨੂੰ ਪਾਣੀ ਦੇਣਾ, ਪਰ ਪਾਣੀ ਦਿੱਤਾ ਇਹਨਾਂ ਰਾਜਸਥਾਨ ਹਰਿਆਣੇ ਨੂੰ, ਸਾਡਾ ਕੀ ਕਸੂਰ ਆ?
ਜੀ ਜੀ ਜੀ
ਸਾਡੀਆਂ ਜੱਦੀ ਮਾਲਕੀਆਂ ਦੇ ਵਿੱਚ ਪਾਣੀ ਛੱਡੀ ਬੈਠੇ ਆ।
ਜੀ। ਤੁਹਾਡਾ ਇਹ ਵੀ ਮੰਨਣਾ, ਤੁਸੀਂ ਗੱਲ ਕਰ ਰਹੇ ਸੀ ਕਿ ਸਰਕਾਰ ਦੀ ਸਕੀਮ ਆਈ ਆ ਲੈਂਡ ਪੂਲਿੰਗ ਇੱਕ, ਤੁਸੀਂ ਕਹਿ ਰਹੇ ਕਿ ਜੇ ਇਨਕੁਆਇਰ ਕਰਨੀ ਆ ਤੇ ਆਹ ਕਰ ਲਿਓ ਜ਼ਮੀਨਾਂ ਜਿੱਥੇ ਕਿ ਨਹਿਰ ਬਣ ਜੇ।
ਅਸੀਂ ਤਾਂ ਵੀਰੇ ਇਹ ਬਰਬਾਦੀ ਤੋਂ ਆਉਂਦੇ ਆ, ਸਾਨੂੰ ਤਾਂ ਬਸ ਇਹ ਜ਼ਮੀਨ ਲੈ ਦਿਓ ਜੋ ਮਰਜ਼ੀ ਨੇ, ਸਾਨੂੰ ਜਾੜਾ ਭੱਤਾ ਸਾਰਾ ਕੁਝ ਦੇ ਕੇ ਸਾਡੀ ਜ਼ਮੀਨ ਰਿਕਵਾਇਰ ਕਰਕੇ ਸਾਨੂੰ ਬਸ ਇਹਦਾ ਹੱਥ ਜੋੜ ਕੇ ਸਰਕਾਰ ਨੂੰ ਜ਼ਮੀਨ ਦੇਣ ਨੂੰ ਤਿਆਰ ਆ, ਕਿਉਂਕਿ ਨਿੱਕੇ ਨਿੱਕੇ ਬੱਚੇ ਭੁੱਖੇ ਮਰਨ ਤੋਂ ਚੰਗਾ।
ਜੀ
ਹੁਣ 15-15 ਹਜ਼ਾਰ ਰੁਪਇਆ ਝੋਨੇ ਦਾ ਖਰਚਾ ਲਾ ਚੁੱਕੇ ਆ।
ਜੀ
ਜਿਹੜੀ ਚੀਜ਼ ਆ ਹੁਣ ਸਰਕਾਰ ਨੇ ਕੀ ਦੇਣਾ? ਪਿਛਲੀ 6800 ਰੁਪਇਆ ਕੋਝਾ ਮਜ਼ਾਕ ਕੀਤਾ ਪਿਛਲੀ ਵਾਰੀ, ਉਹ ਵੀ ਅੱਧਾ ਕਿਸਾਨਾਂ ਨੂੰ ਮਿਲਿਆ, ਅੱਧਿਆਂ ਨੂੰ ਮਿਲਿਆ ਨਹੀਂ।
ਜੀ ਜੀ
ਜਿਹੜਾ ਹੁਣ ਹੜ੍ਹ ਦੇ ਨਾਲ ਰੇਤਾ ਪੈ ਗਿਆ, ਉਹ ਵੀ ਸਰਕਾਰ ਦਾ ਜੀ, ਉਹ ਸਰਕਾਰ ਦੇ ਚੁੱਕਣਗੇ ਨੁਮਾਇੰਦੇ ਜਿਹੜੇ ਕੋਈ ਸਰਕਾਰ ਦੇ ਨੇੜੇ ਵਾਲੇ, ਤੇ ਜੇ ਕਿਸਾਨ ਕੋਈ ਘਰ ਲਈ ਵੀ ਰੇਤਾਂ ਦੀ ਟਰਾਲੀ ਤੋਂ ਉਹ ਪੈਲੀ ਆਪਦੀ ਪੈਲੀ ਜੋ ਕੱਢੂ ਤਾਂ ਉਰ ਤੇ ਪਰਚਾ ਹੋਊਗਾ ਜੀ।
ਜੀ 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 ਜੀ। ਸਵਾਏ ਖੇਤੀ ਤੋਂ ਕੋਈ ਹੋਰ ਕਮਾਈ ਦਾ ਸਾਧਨ ਵੀ ਨਹੀਂ ਹੈ।
ਕੋਈ ਸਾਧਨ ਨਹੀਂ ਵੀਰ ਜੀ, ਕਿਸਾਨ ਦਾ ਤਾਂ ਇੱਕ ਖੇਤੀ ਨਾਲ ਹੀ ਇਹ ਧੰਦਾ ਜੁੜਿਆ ਵਾ ਤੇ ਡੰਗਰਾਂ ਨਾਲ ਜੁੜਿਆ, ਡੰਗਰਾਂ ਦਾ ਚਾਰਾ ਬਰਬਾਦ ਹੋ ਗਿਆ, ਖੇਤੀ ਬਰਬਾਦ ਹੋ ਗਈ, ਕਿਸਾਨ ਕੀ ਕਰੂਗਾ?
ਜੀ ਜੀ
ਕਿਸਾਨ ਦਾ ਸਭ ਤੋਂ ਜ਼ਿਆਦਾ ਔਖਾ ਇਹ ਮੌਕੇ ਹੜ੍ਹ ਪੀੜਤ ਕਿਸਾਨ ਨੂੰ ਸਭ ਤੋਂ ਜ਼ਿਆਦਾ ਸਰਕਾਰ ਮਾਰ ਰਹੀ ਹੈ ਜੀ।
ਜੀ। ਮੰਗ ਕੀ ਕਰਦੇ ਜੀ?
ਮੰਗ ਤਾਂ ਅਸੀਂ ਇਹੋ ਕਰ ਰਹੇ ਹਾਂ ਕਿ ਚਾਹੇ ਤੇ ਸਾਡਾ ਠੇਕਾ ਪੱਕਾ ਬੰਨਿਆ ਜਾਵੇ, ਪੁਖਤਾ ਹੱਲ ਕੀਤਾ ਜਾਵੇ, ਚਾਹੇ ਇਹਨੂੰ ਨਹਿਰੀ ਰੂਪ ਸਾਡੀ ਪੈਲੀ ਰਿਕੁਆਇਰ ਕਰਕੇ ਇਹਨੂੰ ਨਹਿਰੀ ਰੂਪ ਕੀਤਾ ਜਾਵੇ।
ਜੀ, ਬਹੁਤ ਬਹੁਤ ਧੰਨਵਾਦ। ਹੋਰ ਵੀ ਕਿਸਾਨ ਵੀਰ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਜੀ ਜਜਵਿੰਦਰ ਸਿੰਘ ਸਭਰਾ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਜ਼ਿਲ੍ਹਾ ਪ੍ਰਧਾਨ।
ਜੀ ਜੀ
ਮੇਰੀ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਰਾਹੀਂ ਇਹੋ ਬੇਨਤੀ ਆ ਕਿ ਸਾਡੇ ਕਿਸਾਨਾਂ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ। ਅੱਜ ਤੋਂ ਨਹੀਂ, ਤਕਰੀਬਨ ਕੋਈ 70-75 ਸਾਲ ਤੋਂ ਜਿਹੜੀਆਂ ਸਾਡੀਆਂ ਜੱਦੀ ਪੁਰਖੀਆਂ ਦੀਆਂ ਜ਼ਮੀਨਾਂ, ਮਾਲਕੀ ਜ਼ਮੀਨਾਂ ਵਾ, ਇਹਨਾਂ ਦੇ ਵਿੱਚ ਸਰਕਾਰ ਨੇ ਹਰੀਕੇ ਹੈਡ ਦਾ ਜਦੋਂ ਨਿਰਮਾਣ ਹੋਇਆ, ਧੱਕੇ ਨਾਲ ਸਾਡੀਆਂ ਜ਼ਮੀਨਾਂ 'ਚ ਪਾਣੀ ਛੱਡਿਆ ਗਿਆ, ਕਿਉਂਕਿ ਇਹ ਬਹੁਤ ਵੱਡਾ ਧੋਖਾ ਸਾਡੇ ਕਿਸਾਨਾਂ ਨਾਲ।
ਜੀ ਜੀ
ਸਾਡੀਆਂ ਜੱਦੀ ਜ਼ਮੀਨਾਂ ਹੋਣ, ਮਾਲਕੀ ਜ਼ਮੀਨਾਂ ਹੋਣ, ਕਿਉਂਕਿ ਕਾਸ਼ਤਕਾਰ ਦੇ ਵਿੱਚ ਔਰ ਕੋਈ ਫਰਕ ਨਹੀਂ ਹੈਗਾ। ਜਿੱਥੇ 1 ਕਰੋੜ ਦਾ ਸਰਕਾਰ ਨੇ ਕਿੱਲਾ ਐਕਵਾਇਰ ਕੀਤਾ, ਉਹਦੀ ਵੀ ਮਲਕੀਅਤ ਉਨੀ ਕਾਮਯਾਬ ਆ, ਤਾਂ ਇਸ ਦਰਿਆ ਦੀ ਜ਼ਮੀਨ ਦੀ ਵੀ ਮਲਕੀਅਤ ਜਿਹੜੀ ਉਨੀ ਕਾਮਯਾਬ ਆ।
ਜੀ ਜੀ
ਅਸੀਂ ਇਸੇ ਕਰਕੇ ਬੇਨਤੀ ਕਰਦੇ ਹਾਂ ਕਿ ਸਾਡੇ ਕਿਸਾਨਾਂ ਨੂੰ ਹਰ ਸਾਲ ਜਿਹੜਾ ਫਸਲ ਪਾਣੀ ਆ ਕੇ, ਹੜ੍ਹ ਆ ਕੇ ਸਾਡੀਆਂ ਫਸਲਾਂ ਜਿਹੜੀਆਂ ਖਰਾਬ ਹੋ ਜਾਂਦੀਆਂ, ਇਹਦਾ ਕੋਈ ਪੁਖਤਾ ਪੱਕਾ ਹੱਲ ਕੀਤਾ ਜਾਵੇ। ਜਿੰਨਾ ਚਿਰ ਸਰਕਾਰ ਇਹ ਸਾਡੀਆਂ ਜ਼ਮੀਨਾਂ ਦਾ ਰਿਕਵਾਇਰ ਨਹੀਂ ਕਰਦੀ, ਓਨਾ ਚਿਰ ਸਾਡੇ ਕਿਸਾਨਾਂ ਨੂੰ 60 ਤੋਂ 65,000 ਰੁਪਈਆ ਏਕੜ ਦਾ ਪੱਕੇ ਤੌਰ ਤੇ ਠੇਕਾ ਬੰਨ੍ਹਿਆ ਜਾਵੇ, ਕਿਉਂਕਿ ਸਾਡੇ ਕਿਸਾਨਾਂ ਦਾ ਜਿਹੜਾ ਨੁਕਸਾਨ ਆ, ਉਹ ਇਹ ਇਸੇ ਤਰ੍ਹਾਂ ਹੀ ਪੂਰਾ ਹੋ ਸਕਦਾ ਵਾ। ਇਹੋ ਹੀ ਸਾਡੀ ਵੱਡੀ ਮੰਗ ਆ ਵੀ ਇਹਨੂੰ ਛੇਤੀ ਤੋਂ ਛੇਤੀ ਐਕਵਾਇਰ ਕੀਤਾ ਜਾਵੇ ਔਰ ਸਾਡੇ ਕਿਸਾਨਾਂ ਦਾ ਠੇਕਾ ਬੰਨ੍ਹਿਆ ਜਾਵੇ।
ਬੰਨ੍ਹ ਹੁਣ ਸਰਕਾਰ ਦੇ ਵੱਲੋਂ ਉੱਚਾ ਕੀਤਾ ਜਾ ਰਿਹਾ, ਸੜਕ ਵੀ ਚੌੜੀ ਕੀਤੀ ਜਾ ਰਹੀ, ਉਸ ਦੇ ਨਾਲ ਉਹਨਾਂ ਦਾ ਕਹਿਣਾ ਪ੍ਰਸ਼ਾਸਨ ਦਾ ਕਿ ਬੜੇ ਪਿੰਡਾਂ ਨੂੰ ਫਾਇਦਾ ਹੋਣ ਵਾਲਾ, ਤੁਸੀਂ ਕਿਵੇਂ ਵੇਖਦੇ ਹੋ ਜੀ?
ਫਾਇਦਾ, ਜਿਹੜੀ ਫਾਇਦੇ ਵਾਲੀ ਗੱਲ ਆ, ਉਹ ਜੇ ਕਿਸਾਨਾਂ ਦਾ ਤੁਸੀਂ ਦਰਦ ਅੱਜ ਸਮਝਣ ਆਏ ਹੋ, ਵੇਖਣ ਆਏ ਹੋ, ਤਾਂ ਮੈਂ ਸਰਕਾਰ ਨੂੰ ਬੇਨਤੀ ਕਰਦਾ, ਇਹਦੇ ਉੱਤੇ ਮਿੱਟੀ ਪਾਇਆਂ, ਇਹਨੂੰ ਉੱਚਾ ਕੀਤਾ ਕੋਈ ਵੱਡਾ ਹੱਲ ਨਹੀਂ।
ਜੀ।
ਅਸਲ ਜਿਹੜਾ ਮੇਨ ਹੱਲ ਆ, ਉਹ ਜਿੰਨੀ ਵੀ ਹਰੀਕੇ ਤੋਂ ਲੈ ਕੇ ਖੇਮਕਰਨ ਤੱਕ, ਹਲਕੇ ਤੱਕ ਜਿੰਨਾ ਵੀ ਬੰਨ੍ਹ ਆ, ਜਿੱਥੋਂ ਬੰਨ੍ਹ ਦਰਿਆ ਦੀ ਹੜ੍ਹ ਆਉਣ ਦੇ ਕਾਰਨ ਘਿਰਬਾਂ ਪੈ ਕੇ ਬੰਨ੍ਹ ਟੁੱਟਣ ਦਾ ਖਤਰਾ, ਉੱਥੇ ਪੱਥਰ ਲਗਾਇਆ ਜਾਵੇ। ਇਹ ਤੇ ਬਿਨਾਂ ਵਜ੍ਹਾ ਹੀ ਜਿਹੜੇ ਸਰਕਾਰਾਂ ਕਰੋੜਾਂ ਰੁਪਈਆ ਖਰਚ ਲਾ ਰਹੀ ਹੈ, ਇਹ ਬੇਫਾਲਤੂ ਆ ਜੀ। ਮੈਂ ਫੇਰ ਬੇਨਤੀ ਕਰਦਾ ਤੁਹਾਡੇ ਮੀਡੀਆ ਰਾਹੀਂ ਕਿ ਬੰਨ੍ਹ ਦੇ ਅੰਦਰਲੇ ਵਾਰ ਦਰਿਆ ਵਾਲੀ ਸਾਈਡ ਇਹਦੇ ਨਾਲ ਨਾਲ ਪੱਕੀ ਜਿਹੜੀ ਆ, ਮੰਨ ਲਓ ਇਹ ਮਰੜਾ ਬਣਾ ਕੇ ਪੱਥਰ ਲਾਇਆ ਜਾਵੇ।
ਜੀ। ਆਣ ਫਲੱਡ ਗੇਟ ਖੋਲ੍ਹਣ ਤੋਂ ਬਾਅਦ, ਇਹ ਬਾਰਿਸ਼ ਤੋਂ ਬਾਅਦ ਕਿੰਨੇ ਪਿੰਡਾਂ ਦੀ ਕਿੰਨੀ ਫਸਲ ਦਾ ਹੋ ਚੁੱਕਿਆ ਜੀ?
ਵੇਖੋ ਜੀ, ਇੱਕ ਮੈਂ ਤੁਹਾਨੂੰ ਜਾਣਕਾਰੀ ਹੋਰ ਸਾਂਝੀ ਕਰ ਦਿਆਂ।
ਜੀ।
ਤਕਰੀਬਨ ਡੇਢ ਮਹੀਨਾ ਹੋ ਗਿਆ ਲਗਭਗ ਜਦੋਂ ਦਾ ਪਾਣੀ ਦਾ ਪੱਧਰ ਵਧ ਰਿਹਾ ਹਰੀਕੇ ਹੈੱਡ ਤੇ।
ਜੀ, ਜੀ।
ਅਸੀਂ ਪ੍ਰਸ਼ਾਸਨ ਨੂੰ ਜਾ ਕੇ ਬਾਰ-ਬਾਰ ਬੇਨਤੀਆਂ ਕੀਤੀਆਂ, ਧਰਨਾ ਲਾਉਣ ਤੇ ਵੀ ਮਜਬੂਰੀ ਸਾਨੂੰ ਕਰਨੀ ਪਈ, ਮਜਬੂਰੀ ਕਾਰਨ ਧਰਨਾ ਲਾਉਣਾ ਪਿਆ ਵੀ ਪਾਣੀ ਦਾ ਜਿਵੇਂ ਜਿਵੇਂ ਪੱਧਰ ਪਿੱਛੋਂ ਵਧਦਾ, ਉਸੇ ਤਰੀਕੇ ਦੇ ਨਾਲ ਪਾਣੀ ਹਰੀਕੇ ਹੈੱਡ ਤੋਂ ਜਿਹੜਾ ਵਾ ਛੱਡਿਆ ਜਾਵੇ ਔਰ ਅਗਲੇ ਬੰਨੇ ਜਿਹੜਾ ਵਾ ਹਸਾਣੀ ਵਾਲਾ ਬਾਰਡਰ, ਉੱਥੋਂ ਵੀ ਜਿਹੜਾ ਪਾਣੀ ਕ੍ਰਾਸ ਕੀਤਾ ਜਾਵੇ, ਕਿਉਂਕਿ ਤਿੰਨੇ ਇਲਾਕੇ ਬਚ ਸਕਦੇ ਆ। ਪਰ ਇਹ ਪ੍ਰਸ਼ਾਸਨ ਨੇ ਕੀਤਾ ਕੀ? ਜਿਸ ਤਰ੍ਹਾਂ 2023 ਦੇ ਵਿੱਚ ਵੱਡੇ ਫਲੱਡ ਆਏ, ਉਹ ਫਲੱਡ ਲਿਆਂਦੇ ਗਏ ਸੀ।
ਜੀ, ਜੀ।
ਫਲੱਡਾਂ ਦੇ ਕਾਰਨ ਬਾਅਦ ਵਿੱਚ ਬਣਿਆ। ਇਹ ਜਿਹੜਾ ਪ੍ਰਸ਼ਾਸਨ ਹੈ, ਇਹ ਬਹੁਤ ਜ਼ਿਆਦਾ ਢਿੱਲ ਗੁਜ਼ਾਰੀ ਆ। ਇੱਥੇ ਮੈਂ ਸਾਰਾ ਗੁਨਾਹ ਪ੍ਰਸ਼ਾਸਨ ਦਾ ਕੱਢੂੰਗਾ। ਪਹਿਲਾਂ ਤਾਂ ਪਿਛਲਾ ਇਲਾਕਾ ਡੋਬਿਆ, ਮੁੜ ਕੇ ਇੱਕਦਮ ਜਿਹੜੇ ਗੇਟ ਚੁੱਕ ਕੇ ਹਰੀਕੇ ਹੈੱਡ ਤੋਂ ਤੇ ਅਗਲਾ ਇਲਾਕਾ ਤਬਾਹ ਕੀਤਾ ਗਿਆ। ਤਬਾਹ ਨਹੀਂ ਕੀਤਾ ਗਿਆ, ਸਿਰਫ ਸਾਡੇ ਕਿਸਾਨਾਂ ਦੀਆਂ ਫਸਲਾਂ ਨਹੀਂ ਮਾਰੀਆਂ ਗਈਆਂ, ਸਾਡੇ ਕਿਸਾਨਾਂ ਦੀਆਂ 20-20, 25-25 ਸਾਲ ਤੋਂ ਜਿਹੜੀਆਂ ਸੋਨੇ ਵਰਗੀਆਂ ਜ਼ਮੀਨਾਂ ਸੀ, ਉਹ ਵੀ ਜਿਹੜੀਆਂ ਪਾਣੀ ਰੋੜ੍ਹ ਕੇ ਲੈ ਗਿਆ, ਘਰ ਰੋੜ੍ਹ ਕੇ ਲੈ ਗਿਆ, ਕਨੈਕਸ਼ਨ ਮੋਟਰਾਂ ਰੁੜ੍ਹ ਗਈਆਂ, ਬਹੁਤ ਵੱਡਾ ਨੁਕਸਾਨ ਹੋਇਆ। ਇਸੇ ਕਰਕੇ ਅਸੀਂ ਅੱਜ ਹਰੀਕੇ ਹੈੱਡ ਤੇ ਦੋ ਵਾਰ ਧਰਨਾ ਫੇਰ ਲਾਉਣਾ ਪਿਆ ਸਾਨੂੰ ਵੀ 2023 ਵਰਗੀ ਜਿਹੜੀ ਆ ਸਥਿਤੀ ਨਾ ਬਣਾਈ ਜਾਵੇ, ਪਾਣੀ ਦਾ ਪੱਧਰ ਜਿਵੇਂ ਵਧਦਾ ਉਸੇ ਤਰੀਕੇ ਨਾਲ ਹੌਲੀ ਹੌਲੀ ਅੱਗੇ ਕੱਢਿਆ ਜਾਵੇ। ਪਰ ਇੱਥੇ ਕੋਈ ਮੰਨਣ ਨੂੰ ਤਿਆਰ ਹੀ ਨਹੀਂ ਜੀ।
ਜੀ, ਜੀ। ਹਾਂਜੀ, ਸਰਦਾਰ ਜੀ, ਤੁਸੀਂ ਵੀ ਇੱਥੇ, ਤੁਹਾਡੀ ਵੀ ਜ਼ਮੀਨ ਇੱਥੇ, ਕੀ ਨਾਮ ਹੈ ਤੁਹਾਡਾ?
ਮੇਰਾ ਜੱਜ ਸਿੰਘ ਨਾਂ ਜੀ, ਪੰਚਾਇਤ ਮੈਂਬਰ ਪਿੰਡ ਘੜੁੰਮ।
ਅੱਛਾ ਜੀ।
ਤੇ ਅਸੀਂ ਤੇ ਬੇਨਤੀ ਇਹੋ ਕਰਦੇ ਵੀ ਜਾਂ ਤੇ ਨਹਿਰ ਮਹਿਕਮਾ ਜਿਵੇਂ ਨਹਿਰ ਪੁੱਟ ਦੇਣ ਵੱਡਾ ਹੱਲ ਤੇ ਇਹੋ ਹੀ ਆ। ਤੇ ਦੂਜਾ ਜੇ ਅਜੇ ਨਹੀਂ ਨਹਿਰ ਪੁੱਟਦੇ ਤੇ ਸਾਨੂੰ ਠੇਕਾ ਦਿੱਤਾ ਜਾਵੇ, 60,000 ਰੁਪਈਆ ਕਿੱਲੇ ਦਾ ਸਾਨੂੰ ਠੇਕਾ ਦਿੱਤਾ ਜਾਵੇ ਤੇ ਅਸੀਂ ਫਸਲ ਬੀਜਿਆ ਨਹੀਂ ਕਰਦੇ, ਅਸੀਂ ਇਕੱਲੀ ਕਣਕ ਬੀਜਾਂਗੇ ਤੇ ਜੇ ਸਾਡਾ ਝੋਨਾ ਹੋ ਜੂ ਤਾਂ ਵੀ ਅਸੀਂ ਖਰਾਬਾ ਮੰਗਦੇ ਨਹੀਂ ਇਹਨਾਂ ਤੋਂ।
ਕਰਦੇ ਹੋ ਸਰਕਾਰ ਤੋਂ?
ਤਾਂ ਅਸੀਂ ਤੇ ਸਰਕਾਰ ਤੋਂ ਇਹੋ ਮੰਗ ਕਰਦੇ ਆ ਕਿ ਆਹ 150 ਫੁੱਟ ਦਾ ਟੋਟਾ ਸਾਨੂੰ ਨਾ ਪੱਥਰ ਲਾਉਣ, ਸਾਨੂੰ ਆਰਜੀ ਬੰਨ ਦੇਣ ਮਿੱਟੀ ਪਾ ਕੇ। ਤੇ ਐਸਡੀਓ ਸਾਹਿਬ ਕਹਿੰਦੇ ਵੀ ਤੁਸੀਂ ਆਪ ਹੀ ਬੰਨ ਲਓ ਇਹ 150 ਫੁੱਟ ਦਾ, ਵੀ ਜਿਵੇਂ ਨਾ ਐਸਡੀਓ ਸਾਹਿਬ ਦੇ ਬੋਝੋਂ ਪਾਏ ਜਾਣੇ ਹੁੰਦੇ ਉਹ ਇਹ ਗੱਲਾਂ ਦਾ ਵੀ ਅਸੀਂ ਤੇ ਅੱਗੇ ਮਰੇ ਪਏ, ਦੋ ਦੋ ਕਿੱਲਿਆਂ ਦੇ ਮਾਲਕ ਆ, ਸਾਡੇ ਆਧਾਰ ਕਾਰਡ ਚੈੱਕ ਕੀਤੇ ਜਾਂ ਕਿੰਨੀਆਂ ਜ਼ਮੀਨਾਂ ਦੇ ਅਸੀਂ ਮਾਲਕ ਆ, ਤੇ ਸਾਨੂੰ ਆਂਦਾ ਵੀ ਤੁਸੀਂ ਬੰਨ ਲਓ ਆਪ। ਪਿਛਲੀ ਨੋਜ ਬੱਧੀ ਪਿੱਛੇ ਅਸੀਂ ਹਜ਼ਾਰ ਹਜ਼ਾਰ ਰੁਪਈਆ ਕਿੱਲੇ ਨੂੰ ਲਾ ਕੇ 8-10 ਲੱਖ ਰੁਪਈਆ ਅਸੀਂ ਨੋਜ ਦੇ ਉੱਤੇ ਲਾਇਆ। ਉਹ ਨੋਜ ਰੁੜ ਗਈ, ਬਾਅਦ 'ਚ ਠੇਕੇਦਾਰ ਨੇ ਪੱਥਰ ਲਾਇਆ, ਉਹ ਸਾਰਾ ਮਿੱਟੀ ਸਾਡੀ ਵਿੱਚੇ ਕਰ ਲਈ ਉਹਨੇ ਤੇ ਉਹ ਸਾਰੀ ਰਲ ਮਿਲ ਕੇ ਖਾ ਗਏ, ਪੈਸਾ ਸਾਰਾ ਹੀ ਖਾ ਗਏ ਰਲ ਮਿਲ ਕੇ ਤੇ ਮਿੱਟੀ ਅਸੀਂ ਪਾਈ।
ਧੰਨਵਾਦ ਜੀ। ਸੋ ਹੜ੍ਹ ਪੀੜਤ ਕਿਸਾਨ ਜਥੇਬੰਦੀ ਅਤੇ ਨੇੜਲੇ ਕਿਸਾਨ ਜਿਹੜੇ ਕਿ ਇਸ ਪਾਣੀ ਦੀ ਮਾਰ ਝੱਲ ਰਹੇ ਨੇ ਅਤੇ ਕਈ ਪਿੰਡ ਜਿਹੜੇ ਨੇ ਉਹ ਇਸ ਪਾਣੀ ਦੀ ਮਾਰ ਜਿਹੜੀ ਆ, ਇਸ ਪਾਣੀ ਦੀ ਮਾਰ ਦੀ ਲਪੇਟ ਹੇਠ ਉਹਨਾਂ ਦੀਆਂ ਜ਼ਮੀਨਾਂ, ਉਹਨਾਂ ਦੀ ਫਸਲ ਆ ਚੁੱਕੀ ਹੈ ਅਤੇ ਸਰਕਾਰ ਤੋਂ ਇੱਕ ਆਸ ਤੇ ਉਮੀਦ ਇਹੀ ਹੈ ਕਿ ਕਿੰਨੀ ਜਲਦੀ ਜਿਹੜਾ ਹੈ ਇੱਥੇ ਮੁਸ਼ਕਲ ਜਿਹੜੀ ਕਿਸਾਨਾਂ ਨੂੰ ਆ ਰਹੀ ਹੈ ਉਸ ਤੇ ਜਿਹੜਾ ਧਿਆਨ ਦਿੱਤਾ ਜਾਵੇ ਅਤੇ ਉਸ ਮੁਸ਼ਕਲ ਦਾ ਹੱਲ ਕੱਢਣ ਦੇ ਲਈ ਜਿਹੜਾ ਉਹ ਸਰਕਾਰ ਦੇ ਜਿਹੜੇ ਜ਼ਿੰਮੇਵਾਰ ਜਿਹੜੇ ਅਫਸਰ ਨੇ ਉਹ ਇੱਥੇ ਪਹੁੰਚਣ ਅਤੇ ਇਹਨਾਂ ਕਿਸਾਨਾਂ ਦਾ ਜਿਹੜਾ ਉਹ ਸਹਿਯੋਗ ਕਰਨ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਹਰੀਕੇ।